सुखदेव सिंह ढीसा होर ने रोल अदा किया समझना कि अगर प्रकाश सिंह जी बादल मुख्यमंत्री बने कई बार बंद विधान करते मिले राज्य सभा सभा मिली पर वो ये भुल जाते हैं कि जदों सब तो व्डा टेस्ट आया प्रकाश सिंह का बनाना जी कैबिनेट में ਨੇ ਬਾਦਲ ਸਾਹਿਬ ਦਾ ਇੰਨਾ ਪਰਮਾ ਸਾਥ ਦਿੱਤਾ ਕਿ ਉਹਨਾਂ ਲਈ ਉਹਦਾ ਉਹ ਡਿਸਰਵ ਕਰਦੇ ਸੀ ਇਹ ਜਿਹੜਾ ਮੈਂ ਕਹਿਣਾ ਚਾਹੁੰਦਾ ਕਿ ਅਨੰਤਕ ਇਕਤਾ ਨੇ ਅੰਤਮ ਸਵਸਥਾ ਤੱਕ ਉਹਨੇ ਖਰੀਦੀ ਦਾ ਕਥਨ ਕਰ ਲਿਆ ਸੀ ਅੱਜ ਤੋਂ 2 ਸਾਲ ਪਹਿਲਾਂ ਜਿਹਦੇ ਵਿੱਚ ਸਾਰੀਆਂ ਤਰ੍ਹਾਂ ਨੂੰ ਖੁਸ਼ੀ ਹੈਰਾਨ ਹੋ ਗਏ ਕੰਮ ਉਸ ਸਾਥ ਦੇ ਬੰਦੇ ਤੇ ਕਿ ਕੰਕ ਦੀ ਗੱਲ ਬਾਤ ਨਹੀਂ ਆਈ ਮਾਨਯੋਗ ਸਰਬਸੰਗਿ ਹਿਸਾ ਜੀ ਨੇ ਪੂਰਨ ਪਰਵਾੜ ਨਾਲ ਵੀ ਔਰ ਸਾਰੇ ਵਿਸ਼ਵ ਵਿਦ ਸੰਭਾਗ ਦੇ ਅੰਦਰ ਸੇ ਚਤੇ ਦਾ ਸਹਿਬਾ ਨਾਲ ਗੱਲ ਕਰ ਲਈ ਔਰ ਮੈਨੂੰ ਉਹਦਾ ਪੋਜੀਟਿਵ ਬਣਾਇਆ ਕਿ ਇਕੱਠਾ ਇਕੱਠੇ ਕਰ ਗਿਆ ਆਪਾਂ ਜਿਵੇਂ ਸਾਰੀਆਂ ਕੰਪਨੀਜ਼ ਨੂੰ ਸਾਰੀਆਂ ਤੁਸਾਂਤੀਆਂ ਚਤੇ ਬੰਦੀਆਂ अपराले पर अगर उस दूर पै जा दल की सुखदेव सिंह ढींसा और अदा किया समझना कि अगर प्रकाश सिंह जी बादल पांच बार मुख्यमंत्री बने कई बार बंदे मजाक का अदा करते उन्होंने बहुत अहदे मिले राज्य सभा मिली ਪਰ ਉਹ ਇਹ ਭੁੱਲ ਜਾਂਦੇ ਐ ਕਿ ਜਦੋਂ ਸਭ ਤੋਂ ਵੱਡਾ ਟੈਸਟ ਆਇਆ ਸਭ ਦਾ ਸਭ ਤੋਂ ਵੱਡਾ ਟੈਸਟ ਆਇਆ ਜਦੋਂ ਉਹਨਾਂ ਨੇ ਬਾਦਲ ਸਾਹਿਬ ਦਾ ਇੰਨਾ ਪਰਮਾ ਸਾਥ ਦਿੱਤਾ ਕਿ ਉਹਨਾਂ ਲਈ ਉਹਦਾ ਉਹ ਡਿਸਰਵ ਕਰਦੇ ਸੀ ਜਿਹੜਾ ਮੈਂ ਕਹਿਣਾ ਚਾਹੁੰਦਾ ਕਿ ਅਨੰਤ ਇਕਤਾ ਨੇ ਹੱਥੋਂ ਸਵਸਤ ਤੱਕ ਕਰ ਲਿਆ ਸੀ ਅੱਜ ਤੋਂ 2 ਸਾਲ ਪਹਿਲਾਂ ਜਿਹਦੇ ਵਿੱਚ ਸਾਰਿਆਂ ਤੇਰਾ ਨੂੰ ਤੁਸੀਂ ਹੈਰਾਨ ਹੋਗੇ ਜਦੋਂ ਸਾਡੇ ਮਤੇਤੇ ਇੱਕ ਅੱਗ ਦੀ ਗੱਲ ਬਾਤ ਨਹੀਂ ਆਈ ਮਾਨਯੋਗ ਸਰਦਾਰ ਸਿੰਘ ਹੰਸਾ ਜੀ ਨੇ ਅੰਦਰ ਪਰਵਾੜ ਨਾਲ ਵੀ ਔਰ ਸਾਹਿਬ ਸੁਮੇਂ ਸਿੰਘ ਨਾਲ ਵੀ ਅੰਦਰ ਸੇ ਜਤੇਦਰ ਸਹਿਬ ਨਾਲ ਗੱਲ ਕਰ ਲਈ ਔਰ ਮੈਨੂੰ ਉਹਦਾ ਓਰਿਜਿਨਲ ਦੱਸਾਇਆ ਕਿ ਇੱਕ ਥਾਂ ਇਕੱਠੇ ਕਰੀਏ ਆਪਾਂ ਇਹਨੂੰ ਸਾਰਿਆਂ ਨੂੰ सारियांकाल जथेब्दीर थी पए उन जेपराले पर अगरि उन जे पराले नर पैज त अॼु अकाली दल